ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਪਠਾਨਕੋਟ ਚੌਂਕ ਤੇ, ਕਿੱਥੇ ਬਹੁਜਨ ਸਮਾਜ ਪਾਰਟੀ ਦੇ ਜੋ ਵਰਕਰ ਸਾਹਿਬਾਨ ਵੱਲੋਂ ਕਿਹੜਾ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਉੱਥੇ ਤੁਸੀਂ ਦੇਖ ਰਹੇ ਹੋ ਕਿਹੜਾ ਚਾਰੋਂ ਪਾਸੇ ਪੁਲਿਸ ਵੱਲੋਂ ਜੋ ਬੈਰੀਕੇਡ ਲਗਾ ਕੇ ਬੰਦ ਕਰ ਦਿੱਤਾ ਗਿਆ, ਕਿਸੇ ਵਾਹੀਕਲ ਨਹੀਂ ਇੱਧਰ ਆਉਣ ਦਿੱਤਾ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਹੁਜਨ ਸਮਾਜ ਪਾਰਟੀ ਦੇ ਕਿਹੜੇ ਵਰਕਰ ਹੈ ਉਹ ਇੱਥੇ ਖੜੇ ਨੇ। ਤੇ ਜੋ ਜਲੰਧਰ ਦੇ ਵਿੱਚ ਜੋ ਦੇਖਣ ਨੂੰ ਮਿਲਿਆ, ਇਸ ਦੇ ਵਿੱਚ ਜੋ ਭਾਰਤ ਬੰਦ ਦਾ ਐਲਾਨ ਤੇ ਸੀ, ਜਲੰਧਰ ਦੇ ਵਿੱਚ ਇੱਦਾਂ ਦੇ ਕੋਈ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜੋ ਹੈ ਉਹਨਾਂ ਵੱਲੋਂ ਕਿਹਾ ਗਿਆ ਸੀ ਕੋਈ ਵੀ ਇਸ ਦੇ ਦੁਕਾਨ ਬੰਦ ਨਾ ਕੀਤੀ ਜਾਵੇ, ਦੁਕਾਨ ਖੋਲ੍ਹੀ ਜਾਵੇ। ਤੇ ਉੱਥੇ ਹਰ ਚੌਂਕ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਵਰਕਰ ਕਿਹੜੇ ਆ ਉਹ ਖੜੇ ਨੇ ਤੇ ਜੋ ਜਾਮ ਲਗਾ ਦਿੱਤਾ ਗਿਆ ਹੈ, ਪੁਲਿਸ ਵੱਲੋਂ ਕਿਹੜਾ ਬੈਰੀਕੇਡ ਲਗਾਇਆ ਗਿਆ, ਜਿਸ ਦੇ ਵਿੱਚ ਅਸੀਂ ਇਹ ਗੱਲਬਾਤ ਕਰਨ ਦੇ ਕੋਸ਼ਿਸ਼ ਕਰਾਂਗੇ। ਬਹੁਜਨ ਸਮਾਜ ਪਾਰਟੀ ਦੇ ਵਰਕਰ ਜੋ ਇੱਥੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਇੱਕ ਵਾਰ ਤੋਂ ਮੈਂ ਫਿਰ ਕੈਮਰਾਮੈਨ ਨੂੰ ਕਹਾਂਗਾ, ਇਹ ਇਸ ਜੋ ਹੈ ਜਲੰਧਰ ਨੂੰ, ਜੇ ਜਲੰਧਰ ਸਿਟੀ ਨੂੰ ਰੋਡ ਜਾਂਦੀ ਹੈ, ਤਾਂ ਤੁਸੀਂ ਦੇਖ ਰਹੇ ਹੋ ਪੁਲਿਸ ਵੱਲੋਂ ਬੈਰੀਕੇਡ ਲਗਾ ਦਿੱਤੇ ਗਏ ਨੇ, ਕੋਈ ਵੀ ਵਾਹੀਕਲ ਇੱਥੇ ਅੰਦਰ ਨਹੀਂ ਆਉਣ ਦਿੱਤਾ ਗਿਆ। ਕਿਸੇ ਨੇ ਪੀਏਪੀ ਵੱਲੋਂ ਆਉਣਾ ਹੈ ਤੇ ਉਹ ਪਠਾਨਕੋਟ ਰੋਡ ਤੇ ਜਾਣਾ ਤੇ ਉਹ ਵੀ ਬਿਲਕੁਲ ਬੰਦ ਕਰ ਦਿੱਤਾ ਗਿਆ। ਰੂਟ ਕਿਹੜੇ ਆ ਉਹ ਚੇਂਜ ਕਰ ਦਿੱਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਜੋ ਹੈ ਅਲੱਗ-ਅਲੱਗ ਚੌਂਕ, ਭਾਵੇਂ ਗੱਲ ਕਰੀਏ ਪਠਾਨਕੋਟ ਚੌਂਕ ਹੈ, ਭਾਵੇਂ ਪੀਏਪੀ ਹੈ, ਗੁਰੂ ਰਵਿਦਾਸ ਚੌਂਕ ਹੈਗਾ, ਬੂਟਾ ਮੰਡੀ ਹੈ, ਹੋਰ ਵੀ ਕਿਹੜੇ ਚੌਂਕਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਵਰਕਰ ਬੈਠੇ ਹੋਏ ਨੇ। ਇਹ ਉਹ ਸ਼ਾਂਤੀਪੂਰਵਕ ਕਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਇਸ ਬਾਰੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਬਾਈ ਜੀ, ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਬੰਦ ਦੀ ਕਾਲ ਕੀਤੀ ਗਈ ਸੀ, ਇਸ ਦੇ ਵਿੱਚ ਇਹ ਅੱਜ ਤੁਹਾਡੇ ਵੱਲੋਂ ਜੋ ਹੈ ਆਰਾਮ ਨਾਲ ਬਹਿ ਕੇ ਕਿਹੜੇ ਸ਼ਾਂਤੀਪੂਰਵਕ ਕਿਹੜਾ ਗੱਲਬਾਤ ਕੀਤੀ?
ਸਾਡਾ ਇਹ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਮੰਦਭਾਗਾ ਫੈਸਲਾ ਆਇਆ ਆ, ਉਹਦੇ ਉੱਤੇ ਅਸੀਂ ਸਾਡੀ ਬਹੁਜਨ ਸਮਾਜ ਪਾਰਟੀ ਤੇ ਹੋਰ ਰਾਜਨੀਤਿਕ ਤੇ ਧਾਰਮਿਕ ਬਹੁਜਨ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਉਹ ਸਾਡੇ ਨਾਲ ਹੈਗੀਆਂ, ਉਹਨਾਂ ਨੇ ਪੀਸਫੁਲੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਕਿਸੇ ਨੂੰ ਕੋਈ ਤੰਗੀ ਨਹੀਂ ਦੇ ਰਹੇ। ਦੂਸਰਾ, ਇਹ ਜਿਹੜਾ ਫੈਸਲਾ ਆਇਆ ਬਹੁਤ ਮੰਦਭਾਗੀ ਫੈਸਲਾ ਆ, ਉਹਦਾ ਸਖਤ ਵਿਰੋਧ ਕਰ ਰਹੇ ਹਾਂ ਅਸੀਂ। ਔਰ ਸਾਡੇ ਨਾਲ ਸਾਡੇ ਸੀਨੀਅਰ ਪ੍ਰਧਾਨ ਬਹੁਜਨ ਸਮਾਜ ਪਾਰਟੀ ਸ਼ਹਿਰੀ ਸਲਵਿੰਦਰ ਕੁਮਾਰ ਜੀ ਔਰ ਸੀਨੀਅਰ ਨੇਤਾ ਕੇਵਲ ਭੱਟੀ ਜੀ ਜਾਂ ਆਪਣੇ ਸਤਪਾਲ ਬੱਧਨ ਜੀ ਹੋਰ।
ਭਾਰਤ ਬੰਦ ਦਾ ਕਾਲ ਹੈ ਤੇ ਇਹ ਦੁਕਾਨਾਂ ਵੀ ਖੁੱਲੀਆਂ ਹੋਈਆਂ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਕਿਹਾ ਗਿਆ ਸੀ ਸਾਡੇ ਵੱਲੋਂ ਕੋਈ ਕਾਲ ਨਹੀਂ ਹੈਗੀ, ਇਸ ਦੇ ਵਿੱਚ ਸਭ ਸ਼ਾਂਤੀਪੂਰਵਕ ਜਿਹੜੀਆਂ ਦੁਕਾਨਾਂ ਖੋਲ੍ਹਣ, ਆਪਣੇ ਕੰਮਾਂ ਕਾਰਾਂ ਦੇ ਵਿੱਚ।
ਅਸੀਂ ਦੇਖੋ ਸ਼ਾਂਤੀਪੂਰਵਕ ਜਿਹੜਾ ਆ ਇਹ ਢੰਗ ਦੇ ਨਾਲ ਕਿਸੇ ਨੂੰ ਇਹ ਨਹੀਂ ਕਿ ਆਵਾਜਾਈ ਜਾਂ ਦੂਸਰਾ ਵੀ ਕਿਸੇ ਦਾ ਕੰਮਕਾਰ ਠੱਪ ਕਰੀਏ। ਅਸੀਂ ਸ਼ਾਂਤੀਪੂਰਵਕ ਪਹਿਲਾਂ ਕੱਲ੍ਹ ਆਪਣੇ ਸੀਨੀਅਰ ਜਿਹੜੇ ਪੁਲਿਸ ਅਧਿਕਾਰੀ ਉਹਨਾਂ ਨੂੰ ਦੱਸਿਆ ਸੀਗਾ ਕਿ ਸ਼ਾਂਤੀਪੂਰਵਕ ਅਸੀਂ ਬੈਠਾਂਗੇ, ਕਿਸੇ ਦਾ ਕੰਮਕਾਰ ਨਹੀਂ ਠੱਪ ਕਰ, ਰੋਜੀ ਰੋਟੀ ਤੇ ਨਹੀਂ ਅਸੀਂ ਕੋਈ ਲੱਤ ਮਾਰਾਂਗੇ।
ਜੀ, ਸਾਡੇ ਨਾਲ ਹੋਰ ਵੀ ਸਾਡੇ ਨਾਲ ਜਲੰਧਰ ਤੋਂ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਭਾਰਤ ਬੰਦ ਦਾ ਐਲਾਨ ਸੀ, ਇੱਕ ਪਾਸੋਂ ਪੰਜਾਬ ਦੇ ਵਿੱਚ ਗੱਲ ਕਰੀਏ ਜਲੰਧਰ ਦੇ ਪਠਾਨਕੋਟ ਚੌਂਕ ਤੇ ਤੁਹਾਡੇ ਵੱਲੋਂ ਕਿਹੜੇ ਸ਼ਾਂਤੀਪੂਰਵਕ ਬਹਿ ਕੇ ਕਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ?
ਪਹਿਲਾਂ ਤਾਂ ਮੈਂ
ਜੀ ਜੀ।
ਤੁਹਾਡਾ ਚੈਨਲ ਪੰਜਾਬ ਕੇਸਰੀ, ਜਿਹੜਾ ਕਿ ਦੇਸ਼ ਤੋਂ ਬਾਹਰ ਵਿਦੇਸ਼, ਦੇਸ਼ ਵਿਦੇਸ਼, ਵਿਦੇਸ਼ਾਂ ਵਿੱਚ ਬਹੁਤ ਪ੍ਰਚਲਿਤ ਆ, ਜਿਹੜੀ ਇਹ ਅੱਜ ਤੁਸੀਂ ਆਪਣੀ ਬਾਈਟ ਲੈ ਰਹੇ ਆ, ਇਹ ਸਾਨੂੰ ਪਤਾ ਵੀ ਤੁਹਾਡੇ ਮਾਧਿਅਮ ਰਾਹੀਂ ਵਿਦੇਸ਼ਾਂ ਤੱਕ ਵੀ ਸਾਡੀ ਜਿਹੜੀ ਇਹ ਖਬਰ ਪਹੁੰਚ ਜਾਊਗੀ। ਅਸੀਂ ਤੁਹਾਡਾ ਬਹੁਤ ਬਹੁਤ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇੱਥੇ ਗੋਡੇ ਗੋਡੇ ਪਾਣੀ ਖੜਾ, ਪਾਣੀ ਹੋਣ ਦੇ ਬਾਵਜੂਦ ਵੀ ਤੁਸੀਂ ਸਾਡਾ ਜਿਹੜਾ ਸਾਡੇ ਕੋਲ ਆਏ ਚੱਲ ਕੇ, ਤੁਹਾਡਾ ਬਹੁਤ ਅਸੀਂ ਰਿਣੀ ਆ, ਕਿਉਂਕਿ ਅਸੀਂ ਸੜਕ ਵਿੱਚ ਪਾਣੀ ਖੜਾ ਹੋਣ ਕਰਕੇ ਤੇ ਕੁਰਸੀਆਂ ਮੰਗਾ ਕੇ ਹੁਣ ਉੱਤੇ ਬਹਿਣ ਲੱਗੇ ਆ, ਕਿਉਂਕਿ ਥੱਲੇ ਦਰੀਆਂ ਤੇ ਸੀਗੇ ਪਹਿਲਾਂ ਬੈਠੇ, ਦਰੀਆਂ ਦਾ ਪ੍ਰੋਗਰਾਮ ਜਿਹੜਾ ਉਹ ਕੈਂਸਲ ਕਰਕੇ ਤਾਂ ਅਸੀਂ ਕੁਰਸੀਆਂ ਤੇ ਬਹਿਣ ਲੱਗੇ ਹਾਂ।
ਪ੍ਰਧਾਨ ਜੀ, ਅੱਜ ਕਿਹੜਾ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ ਤੁਹਾਡੇ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ, ਇਹ ਅੱਜ ਸ਼ਾਂਤੀਪੂਰਵਕ ਕਿਹੜਾ ਜਲੰਧਰ ਦੇ ਤੁਸੀਂ ਅਲੱਗ-ਅਲੱਗ ਚੌਂਕਾਂ ਦੇ ਵਿੱਚ ਬਹਿ ਕੇ ਕਿਹੜਾ ਆਪਣਾ ਕਿਹੜਾ ਪ੍ਰੋਟੈਸਟ ਹੈ ਕੀਤਾ ਜਾ ਰਿਹਾ?
ਮੈਂ ਜਿਹੜਾ ਤੁਸੀਂ ਸਵਾਲ ਕੀਤਾ, ਮੈਂ ਉਹਦਾ ਸਵਾਗਤ ਕਰਦਾ। ਇਹ ਜਿਹੜਾ ਭਾਰਤ ਬੰਦ ਦੀ ਗੱਲ ਸੀ, ਮਾਨਯੋਗ ਸੁਪਰੀਮ ਕੋਰਟ ਵੱਲੋਂ 2 ਅਗਸਤ 2024 ਨੂੰ ਜੋ ਫੈਸਲਾ ਆਇਆ, ਉਸ ਫੈਸਲੇ ਦੇ ਵਿਰੋਧ ਵਿੱਚ ਦੇਸ਼ ਦੀਆਂ ਮੁਲਾਜ਼ਮ ਜਥੇਬੰਦੀਆਂ, ਦੇਸ਼ ਦੀਆਂ ਧਾਰਮਿਕ ਜਥੇਬੰਦੀਆਂ, ਦੇਸ਼ ਦੀਆਂ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਇਹ ਸੁਪਰੀਮ ਕੋਰਟ ਦਾ ਫੈਸਲਾ ਆਇਆ, ਇਸ ਫੈਸਲੇ ਦੇ ਖਿਲਾਫ ਭਾਰਤ ਜਿਹੜਾ ਉਹ ਬੰਦ ਕੀਤਾ ਜਾਂਦਾ ਹੈ। ਪਰ ਸਾਡੀ ਪਾਰਟੀ ਨੇ ਪਹਿਲਾਂ ਬੰਦ ਦੀ ਅਪੀਲ ਨਹੀਂ ਸੀ ਕੀਤੀ, ਸਾਡੀ ਪਾਰਟੀ ਨੇ ਬਾਹਰੋਂ ਇਹਨਾਂ ਨੂੰ ਸਮਰਥਨ ਦੇਣ ਦੀ ਅਪੀਲ ਕੀਤੀ ਸੀ। ਪਰ ਅਸੀਂ ਉਹ ਲੋਕ ਆਪ ਘੱਟ ਆਏ ਆ, ਪਰ ਅਸੀਂ ਸਾਡੀ ਜਿਹੜੀ ਪਾਰਟੀ ਆ ਡਿਸਪਲਨ ਦੇ ਵਿੱਚ ਰਹਿ ਕੇ ਇਸ ਬੰਦ ਨੂੰ ਸਫਲਪੂਰਵਕ ਬਣਾਉਣ ਲਈ ਇਸ ਚੌਂਕ ਦੇ ਥੱਲੇ ਅਸੀਂ ਤੁਹਾਡੇ ਆਸ਼ੀਰਵਾਦ ਨਾਲ ਬੈਠੇ ਆ। ਕਹਿਣ ਦਾ ਭਾਵ ਆ, ਜੋ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ, ਆਰਟੀਕਲ 341, ਆਰਟੀਕਲ 342, ਉਹਦੇ ਨਾਲ ਛੇੜਛਾੜ ਕੀਤੀ ਗਈ ਆ। ਉਸ ਛੇੜਛਾੜ ਕਰਨ ਦੇ ਨਾਲ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਕੋਲ ਕੋਈ ਅਧਿਕਾਰ ਨਹੀਂ ਵੀ ਤੁਸੀਂ ਆਰਟੀਕਲ 341 ਤੇ ਆਰਟੀਕਲ 342 ਨਾਲ ਛੇੜਛਾੜ ਕਰੋ, ਕਿਉਂਕਿ ਸੰਵਿਧਾਨ ਜੋ ਬਣਿਆ ਆ, ਬਾਬਾ ਸਾਹਿਬ ਦਾ ਸੰਵਿਧਾਨ ਬਣਿਆ। ਅੱਜ ਜੋ ਦੇਸ਼ ਦੇ ਵਿੱਚ ਕੰਮ ਕਰ ਰਹੀਆਂ ਪਾਰਟੀਆਂ, ਮੈਂ ਉਹਨਾਂ ਦੀ ਵੀ ਗੱਲ ਤੁਹਾਡੇ ਨਾਲ ਸਾਂਝੀ ਸ਼ੁਰੂ ਕਰ ਦੇਣੀ ਚਾਹੁੰਦਾ। ਇੱਕ ਪਾਸੇ ਬੀਜੇਪੀ ਆ, ਇੱਕ ਪਾਸੇ ਕਾਂਗਰਸ ਆ। ਦੋਨੇ ਹੀ ਪਾਰਟੀਆਂ ਜਿਹੜੀਆਂ, ਕਾਂਗਰਸ ਪਾਰਟੀ ਆ, ਇਲੈਕਸ਼ਨ ਦੇ ਦੌਰ ਦੇ ਵਿੱਚ ਚੀਕ ਚੀਕ ਕੇ ਦੁਹਾਈ ਪਾ ਰਹੀਆਂ ਸਨ ਕਿ ਸੰਵਿਧਾਨ ਖਤਰੇ 'ਚ ਆ, ਸੰਵਿਧਾਨ ਖਤਰੇ 'ਚ ਆ। ਮੈਂ ਉਹਨਾਂ ਲੋਕਾਂ ਨੂੰ ਅੱਜ ਇਹ ਪੁੱਛਣਾ ਚਾਹੁੰਦਾ ਵੀ ਇਲੈਕਸ਼ਨ ਦੇ ਵਿੱਚ ਤੁਸੀਂ ਚੀਕ ਚੀਕ ਕੇ ਸਟੇਜਾਂ ਦੇ ਉੱਤੇ, ਇੱਥੇ ਵੀ ਇੱਕ ਐਮਪੀ ਆਇਆ ਸੀਗਾ, ਉਹ ਵੀ ਕਹਿੰਦਾ ਸੀਗਾ ਵੀ ਸੰਵਿਧਾਨ ਖਤਰੇ ਵਿੱਚ ਆ, ਉਹ ਵੀ ਇੱਥੋਂ ਚੋਣ ਜਿੱਤ ਕੇ ਅੱਜ ਤੱਕ ਲੱਭਾ ਨਹੀਂ, ਉਹਦਾ ਨਾਂ ਹੈਗਾ ਚਰਨਜੀਤ ਸਿੰਘ ਚੰਨੀ। ਨਾਲ ਉਹਦੇ ਗੱਲ ਢੁਕਦੀ ਆ, ਰਾਹੁਲ ਗਾਂਧੀ ਵੀ ਇਹ ਗੱਲ ਕਹਿੰਦਾ ਸੀ ਵੀ ਸੰਵਿਧਾਨ ਖਤਰੇ 'ਚ ਆ, ਸੰਵਿਧਾਨ ਖਤਰੇ 'ਚ ਆ। ਕੀ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਰਾਹੁਲ ਗਾਂਧੀ ਐਂਡ ਕੰਪਨੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਉਹਦੇ ਖਿਲਾਫ ਤੁਸੀਂ ਲੋਕਾਂ ਨੂੰ ਕਹਿੰਦੇ ਸੀ ਵੀ ਸੰਵਿਧਾਨ ਖਤਰੇ 'ਚ ਆ, ਸੰਵਿਧਾਨ ਨਾਲ ਛੇੜਛਾੜ ਕਰਕੇ ਜੋ ਫੈਸਲਾ ਆਇਆ, ਅੱਜ ਕਿਉਂ ਨਹੀਂ ਸੜਕਾਂ ਦੇ ਉੱਪਰ ਤੁਸੀਂ ਇਹਨਾਂ ਲੋਕਾਂ ਨੂੰ, ਲੋਕਾਂ ਦੇ ਨਾਲ ਉਤਰੇ, ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਪਾਰਲੀਮੈਂਟ ਵਿੱਚ ਭੇਜਿਆ ਤੇ ਆਪੋਜੀਸ਼ਨ ਦੇ ਲੀਡਰ ਬਣਾਇਆ?
ਗੱਲ ਕਰੀਏ ਭਾਰਤ ਬੰਦ ਦੇਖਣ ਨੂੰ ਮਿਲਿਆ, ਜਲੰਧਰ ਜਿਹੜਾ ਸਾਰਾ ਖੁੱਲ੍ਹਾ ਨਜ਼ਰ ਆ ਰਿਹਾ।
ਹਾਂ, ਇਹ ਤੁਸੀਂ ਸਵਾਲ ਬਹੁਤ ਵਧੀਆ ਕੀਤਾ। ਜਿਹੜਾ ਇਹ ਤੁਸੀਂ ਇੱਕ ਕ੍ਰੀਮੀਨਲ ਲੇਅਰ ਪਤਾ ਲੱਗਾ ਸਾਰਿਆਂ ਨੂੰ ਵੀ ਹੈ ਕੀ ਆ। ਜਦੋਂ ਸਟੇਟਾਂ ਨੂੰ ਅਧਿਕਾਰ ਦੇ ਦਿੱਤੇ, ਸਟੇਟ ਦੀ ਮਰਜ਼ੀ ਨਾਲ ਕੰਮ ਚੱਲਣਾ, ਮੈਨੂੰ ਅਧਿਕਾਰ ਮਿਲੇ ਨਾ ਮਿਲੇ, ਤੁਹਾਨੂੰ ਅਧਿਕਾਰ ਨਾ ਮਿਲੇ, ਜਦੋਂ ਸਟੇਟਾਂ ਦੇ ਹੱਥ ਪਾਵਰ ਆਈ, ਫਿਰ ਹਰ ਮੇਰੇ ਵੀਰ ਨੂੰ ਪਤਾ ਲੱਗਣਾ ਵੀ ਇਹ ਜਿਹੜਾ ਭਾਰਤ ਬੰਦ ਅਸੀਂ ਕਿਉਂ ਕੀਤਾ। ਉਹ ਜਿਹੜੇ ਅੱਜ ਨਹੀਂ ਕਹਿੰਦੇ ਨਾ ਭਾਰਤ ਬੰਦ ਕਰਦੇ, ਜਦੋਂ ਕ੍ਰੀਮੀ ਲੇਅਰ, ਜਦੋਂ ਪੂਰਾ ਢਾਂਚਾ ਸਾਰਾ ਸਾਹਮਣੇ ਆ ਗਿਆ, ਮੇਰੇ ਵੀਰਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਣਾ। ਉਹ ਸਾਡੇ ਵੀਰ ਬਾਹਰ ਨਹੀਂ, ਕੁਝ ਪਾਰਟੀਆਂ ਇੱਦਾਂ ਦੀਆਂ ਹੁੰਦੀਆਂ ਕਿ ਕੁਝ ਬੰਦਿਆਂ ਨੂੰ ਬਹਿਲਾ ਫੁਸਲਾ ਕੇ ਕਿਹਾ ਜਾਂਦਾ ਵੀ ਤੁਸੀਂ ਇਸ ਬੰਦ ਦਾ ਵਿਰੋਧ ਕਰੋ। ਅਸੀਂ ਕਿਸੇ ਸਾਥੀ ਦਾ
ਤੁਹਾਡੇ ਵੱਲੋਂ ਸ਼ਾਂਤੀਪੂਰਵਕ ਕਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ?
ਸਾਡੇ ਕੋਲੋਂ ਅਸੀਂ ਬਿਲਕੁਲ ਪਹਿਲਾਂ ਥੱਲੇ ਬੈਠੇ ਸੀ ਦਰੀਆਂ 'ਤੇ, ਫਿਰ ਪ੍ਰਮਾਤਮਾ ਦੀ ਦਇਆ ਹੋਈ, ਮੀਂਹ ਪੈ ਗਿਆ, ਗੋਡੇ ਗੋਡੇ ਪਾਣੀ ਫੜ ਗਿਆ। ਹੁਣ ਅਸੀਂ ਕੁਰਸੀਆਂ ਮੰਗਾ ਲਈਆਂ, ਹੁਣ ਅਸੀਂ ਕੁਰਸੀਆਂ 'ਤੇ ਬਹਿ ਗਏ ਹਾਂ। ਪ੍ਰਸ਼ਾਸਨ ਜਿਹੜਾ ਜਲੰਧਰ ਦਾ ਪੁਲਿਸ ਪ੍ਰਸ਼ਾਸਨ, ਮੈਂ ਕਹਿੰਦਾ ਬਹੁਤ ਅੱਛਾ, ਉਹਨਾਂ ਨੇ ਸਾਡਾ ਬਹੁਤ ਪੂਰਨ ਤੌਰ 'ਤੇ ਸਾਥ ਦਿੱਤਾ ਕਿ ਅਸੀਂ ਆਪਣੇ ਅਮਨ ਅਮਾਨ ਤੇ ਪੂਰੇ ਭਾਈਚਾਰੇ ਦੇ ਸੰਬੰਧ ਨਾਲ ਬੈਠੇ ਹਾਂ। ਆਪ ਦੀ ਜਿਹੜੀ ਗੱਲ ਆ, ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲਾਂ ਰਾਹੀਂ ਆਪਾਂ ਕਹਿ ਰਹੇ ਹਾਂ ਕਿ ਜਿਹੜੀਆਂ ਇਹ ਪਾਰਟੀਆਂ ਆ ਦੇਸ਼ ਵਿੱਚ, ਰਾਜ ਕਰਦੀ ਪਾਰਟੀ, ਜਿਹੜੀ ਵਿਰੋਧੀ ਪਾਰਟੀ, ਉਹਨਾਂ ਨੂੰ ਸਾਡਾ ਮੈਸੇਜ ਜ਼ਰੂਰ ਪਹੁੰਚਾਓ ਕਿ ਚੀਕਾਂ ਮਾਰ ਮਾਰ ਕੇ ਨਾ ਕਹੋ ਭਾਰਤ ਖਤਰੇ, ਸੰਵਿਧਾਨ ਖਤਰੇ 'ਚ ਆ। ਸੰਵਿਧਾਨ ਵਾਕਿਆ ਹੀ ਖਤਰੇ 'ਚ ਆ, ਪਰ ਤੁਸੀਂ ਲੋਕ ਬਚਾ ਨਹੀਂ ਰਹੇ। ਭਾਰਤ ਦੇ ਵਿੱਚ ਇੱਕੋ ਹੀ ਪਾਰਟੀ ਜਿਹੜੀ ਬਹੁਜਨ ਸਮਾਜ ਪਾਰਟੀ ਇਸ ਸੰਵਿਧਾਨ ਨੂੰ ਬਚਾਉਣ ਲਈ ਅੱਗੇ ਆਏਗੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਬਹੁਜਨ ਸਮਾਜ ਪਾਰਟੀ ਦੇ ਜੋ ਜਲੰਧਰ ਤੋਂ ਪ੍ਰਧਾਨ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਜੋ ਹੈ ਕੁਰਸੀਆਂ ਲਗਾ ਕੇ ਬਹਿ ਚੁੱਕੇ ਨੇ। ਸ਼ਾਂਤੀਪੂਰਵਕ ਕਿਹੜਾ ਪ੍ਰੋਟੈਸਟ ਆ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਕਿਹੜਾ ਜਲੰਧਰ ਦੇ ਵਿੱਚ ਅਸੀਂ ਸ਼ਾਂਤੀਪੂਰਵਕ ਕਿਹੜਾ ਪ੍ਰੋਟੈਸਟ ਕਰ ਰਹੇ ਹਾਂ, ਪ੍ਰਸ਼ਾਸਨ ਵੱਲੋਂ ਵੀ ਸਾਡਾ ਕਿਹੜਾ ਪੂਰਾ ਸਹਿਯੋਗ ਮਿਲ ਰਿਹਾ, ਜਿਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ ਵਿੱਚ ਕੋਈ ਵੀ ਦੁਕਾਨ ਕਿਹੜੀ ਆ ਬੰਦ ਨਹੀਂ ਆ, ਸਭ ਦੁਕਾਨਾਂ ਕਿਹੜੀਆਂ ਖੁੱਲੀਆਂ ਨਜ਼ਰ ਆ ਰਹੀਆਂ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।